ਭਰਾਂ ਕਹਿੰਦੇ ਬੇਬੇ ਤਾਂ ਕਿਹੜੇ ਵੇਲਿਆਂ ਦੀ ਗਈ ਹੋਈ ਹੈਗੀ ਉਧਰ, ਪਤਾ ਨੀ ਤਾਏ ਕੇ ਗਈ ਹੈ, ਪਤਾ ਨੀ ਚਾਚੇ ਕੇ ਗਈ ਹੈਗੀ। ਐ ਨੀ ਵੀ ਮੈਂ ਘਰੇ ਆ ਜਾਂ ਜਾਂ ਕੋਈ ਰਾਏ ਕਰ ਲਈਏ ਜਾਂ ਨਾ। ਲੈ ਤੜਕੇ ਵਿਸਾਖੀ ਤੇ ਸਾਰੇ ਜਾਣਗੇ ਆਂਢ ਗੁਆਂਢ ਦੇ, ਤੇ ਉਹ ਚਾਚੇ ਕੇ ਜਾਣਗੇ, ਮੈਂ ਵਗ ਜਾਂਦੀ। ਮੈਨੂੰ ਭੈਣ ਨੇ ਦੱਸਿਆ ਸੀਗਾ, ਜੇ ਆ ਜੇ ਤਾਂ ਮੈਂ ਪੁੱਛ ਲਾਂ ਸਮਾਂ ਦੀ ਵੀ ਬੇਬੇ ਮੈਂ ਵਿਸਾਖੀ ਤੇ ਜਾਇਆ ਵਾਂ, ਜੇ ਤੂੰ ਕਹੇ ਤਾਂ ਚੱਲ ਜਾ ਹੀ ਆਉਂਗੀ। ਜੇ ਬੇਬੇ ਨੇ ਕਹਿਤਾ ਹੂੰ ਆਈ ਤਾਂ ਕਾਹਨੂੰ ਕਹਿੰਦੀ ਆ ਵੀ ਨਾ ਜਾ, ਕਹਿ ਤਾਂ ਦੇਊਗੀ ਬੇਬੇ। ਚੱਲ ਅੱਜ ਮੈਂ ਕੰਮ ਨਿਬੇੜ ਲੈਣੀ ਆ ਨਾਲੇ ਤਾਂ, ਤੇ ਨਾਲੇ ਕਹਿੰਦੇ ਅੱਜ ਜਿਹੜਾ ਕੰਮ ਆ ਸਾਰਾ ਅੱਜ ਨਿਬੇੜ ਲੈਣੀ, ਕੱਲ ਨੂੰ ਤਾਂ ਕੰਮ ਨਿਬੜਨੇ ਨਹੀਂ, ਕੱਲ ਨੂੰ ਤਾਂ ਫਿਰ ਮੈਂ ਨਹਾਉਣ ਜਾਊਂਗੀ ਜੇ ਬੇਬੇ ਨੇ ਕਹਿ ਤਾ ਮੈਨੂੰ। ਲੀੜੇ ਲੱਤੇ ਜਿਹੜੇ ਧੋਣ ਵਾਲੇ ਅੱਜ ਹੀ ਧੋ ਦਿੰਦੀ ਆ।
ਕੀ ਭਾਈ ਬੋਲੀ ਜਾਂਦੀ ਆ ਕੱਲੀ ਆਪਦੇ ਦਿਮਾਗ ਦੇ ਚ?
ਬੇਬੇ ਕੱਲੀ ਤਾਂ ਕਾਹਨੂੰ ਬੋਲਦੀ ਆ ਆਪਦੇ ਦਿਮਾਗ 'ਚ, ਮੈਨੂੰ ਐ ਸੀ ਮੈਂ ਕਿਹਾ ਨਾਲੇ ਤਾਂ ਮੈਂ ਗੋਹੇ ਦਾ ਬੱਠਲ ਭਰ ਦਿਆਂ ਤੇ ਨਾਲੇ ਕਹਿੰਦੇ ਮੈਂ ਲੀੜੇ ਲੱਤੇ ਧੋ ਦਿਆਂ, ਤੇ ਉਹ ਚਾਚੇ ਕੇ ਜਾਣਗੇ ਨਾ ਵਿਸਾਖੀ ਤੇ, ਮੈਨੂੰ ਐ ਸੀ ਵੀ ਮੈਂ ਚਾਚੇ ਕੇ ਦੇ ਨਾਲ ਵਗ ਜੂੰਗੀ। ਬੇ
ਨਾ ਭਾਈ, ਤੈਨੂੰ ਕੀ ਪਤਾ ਲੱਗ ਗਿਆ ਵੀ ਬੇਬੇ ਤਾਂ ਬਾਹਰੋਂ ਮੱਥ ਕੇ ਆ ਗਈ ਵੀ ਤਾਂ ਉਹਨਾਂ ਚਾਚੇ ਕੇ ਘਰੋਂ ਵੀ ਵਿਸਾਖੀ ਤੇ ਜਾਣਗੇ। ਮੈਂ ਤਾਂ ਮੈਂ ਮੱਥ ਕੇ ਆਈ ਹਾਂ, ਮੈਂ ਕਿਹਾ ਉਹਨਾਂ ਨੂੰ ਵੀ ਮੈਂ ਚੱਲੂ ਤੁਹਾਡੇ ਨਾਲ।
ਤੂੰ ਕੀ ਹੈ ਬੇਬੇ? ਹਜੇ ਤਾਂ ਮੈਂ ਤਾਂ ਆਪਦੇ ਮਨ ਨੂੰ ਆਈ ਕਹਿੰਦੀ ਸੀ, ਮੈਂ ਕਿਹਾ ਜੇ ਬੇਬੇ ਆਈ ਤਾਂ ਮੈਂ ਪੁੱਛ ਲਾਂ, ਮੈਂ ਤਾਂ ਆਪਦੇ ਮਨ ਨੂੰ ਹੀ ਕਹਿੰਦੀ ਸੀ ਹਜੇ।
ਨਾ ਭਾਈ, ਉਹਨਾਂ ਤਾਂ ਮੈਂ ਆਖਿਆ ਸੀ ਉਹ ਜਾਣਗੇ ਅਗਰ ਟਰੈਕਟਰ ਲੈ ਕੇ, ਉਹ ਕਹਿੰਦੇ ਸਾਡੇ ਨਾਲ ਵਗ ਚੱਲੀ।
ਅੱਛਾ, ਤੂੰ ਜਾਏਂਗੀ?
ਹਾਂ, ਮੈਂ ਜਾਊਂਗੀ ਹੁਣ ਉਹਨਾਂ ਨਾਲ ਤਾਂ। ਤੇ ਫਿਰ ਜੇ ਤੂੰ ਜਾਣਾ ਹੋਇਆ ਤੂੰ ਮਗਰ ਮੂਹਰੇ ਵਗ ਜੀ, ਮੁੰਡੇ ਨੂੰ ਲੈ ਕੇ ਵਗ ਜੀ ਤੂੰ।
ਬੇਬੇ ਮੁੰਡੇ ਨੂੰ ਕਿੱਥੋਂ ਲੈ ਜੂੰਗਾ, ਉਹਨੂੰ ਛੁੱਟੀ ਤਾਂ ਹੁੰਦੀ ਨਹੀਂ, ਕਹਿੰਦੇ ਥਰਮਾ ਚ ਵਗ ਜਾਂਦਾ। ਮੈਂ ਕਿਹੜੇ ਵੇਲੇ ਵਗ ਜੂ? ਸਮਾਂ ਚਾਚੇ ਕੇ ਜਾਂਦੇ ਸੀ, ਮੈਂ ਉਹਨਾਂ ਨਾਲ ਵਗ ਜਾਂਦੀ। ਤੂੰ ਤਾਂ ਕਿਸੇ ਬੁੜੀ ਨਾਲ ਹੋਰ ਵੀ ਵਗ ਜਾਏਂਗੀ, ਤੁਸੀਂ ਤਾਂ ਬੱਸ ਤੇ ਵੀ ਵਗ ਜਾਓਗੇ। ਅਸੀਂ ਸਾਰੀਆਂ ਚਾਚੇ ਕੇ ਉਹ ਤਾਏ ਕੇ ਬਹੂਆਂ ਜਾਣਗੀਆਂ, ਮੈਂ ਨਾਲ ਵਗ ਜਾਂਦੀ।
ਹਰਮਨ ਚ ਭਾਈ ਛੁੱਟੀ ਫਿਰ ਐਤਵਾਰ ਛੁੱਟੀ ਹੋਊਗੀ, ਐਤਵਾਰ ਨੂੰ ਵਗ ਜਾਓ ਤੁਸੀਂ, ਨਾਲੇ ਸਵੇਰੇ ਭੀੜ ਵਾਲੀ ਹੁੰਦੀ ਆ ਤੇ ਅਸੀਂ ਤਾਂ ਸਿਆਣੀਆਂ ਸਿਆਣੀਆਂ ਵਗ ਜਾਂਗੇ।
ਲੈ ਦੇਖ ਲੈ ਬੇਬੇ, ਤੁਹਾਨੂੰ ਸਿਆਣੀ ਸਿਆਣੀ ਨੂੰ ਤਾਂ ਭੀੜ ਨਹੀਂ ਕੁਛ ਕਹਿੰਦੀ ਤੇ ਮੈਨੂੰ ਭੀੜ ਕੁਛ ਕਹੂਗੀ ਉੱਥੇ, ਫਿਰ ਕਿੱਡੀ ਗੱਲ ਹੈ ਬੇਬੇ ਜੇ ਮੈਂ ਵਗ ਜਾਂਦੀ। ਪਰ ਤੂੰ ਤਾਂ ਮੈਨੂੰ ਉਹੀ ਸਰੀਕਾ ਕਰ ਲੈ, ਤੂੰ ਤਾਂ ਜਾਣ ਨਹੀਂ ਦਿੰਦੀ। ਮਰਜ਼ੀ ਹੈ ਬੇਬੇ ਤੇਰੀ, ਜੇ ਤਾਂ ਜਾਣ ਦੇ ਦੇਂਗੀ ਤਾਂ ਤਾਂ ਮੈਂ ਵਗ ਜੂ, ਨਹੀਂ ਤੇਰੀ ਮਰਜ਼ੀ ਹੈ।
ਨਾ ਭਾਈ, ਹੁਣ ਸਵੇਰੇ ਤਾਂ ਫਿਰ ਮੈਂ ਹੀ ਜਾਊਂਗੀ ਇਹਨਾਂ ਨਾਲ ਤੇ ਤੁਸੀਂ ਭਾਈ ਮਗਰ ਮੂਹਰੇ ਵਗ ਜਾਓ, ਨਾਲੇ ਛੁੱਟੀ ਮਿਲ ਜੂਗੀ ਮੁੰਡੇ ਨੂੰ ਤੇ ਭਾਵਾਂ ਦੀ ਆਥਣ ਜਮਾਂ ਤੜਕੇ ਸੁਨੇਹਾ ਵਗ ਜਾਓ, ਆਥਣ ਤੱਕ ਨਾਲ ਸੇਵਾ ਕਰਿਓ ਤੇ ਨਾਲੇ ਉੱਥੇ ਦੇਖ ਕੇ ਆਇਓ ਵਿਸਾਖੀ।
ਚੱਲ ਬੇਬੇ ਦੇਖ ਲੈ। ਚੰਗਾ ਬੇਬੇ, ਫਿਰ ਹਾਂ ਹੀ ਕਰ ਲਾਂਗੇ, ਫਿਰ ਤੂੰ ਵਗ ਜੀ ਬੇਬੇ, ਹੁਣ ਮੈਂ ਵਗ ਜਾਂਦੀ ਵਧੀਆ ਸੀਗੀ। ਮੁੰਡੇ ਨਾਲ ਆਪਦੇ ਨਾਲ ਤੂੰ ਵਗ ਜੀ, ਤੁਸੀਂ ਦੋਨੇ ਮਾਂ ਪੁੱਤ ਕਰਿਓ, ਮੈਂ ਘਰੇ ਕੰਮ ਕਰ ਲੂੰਗੀ, ਤੁਸੀਂ ਨਾ ਹੀ ਸੇਵਾ ਕਰਿਓ ਨਾ ਦੋਨੇ ਮਾਂ ਪੁੱਤ ਐਤਵਾਰ ਨੂੰ ਵਗ ਜਿਓ।
ਨਹੀਂ ਭਾਈ, ਮੈਂ ਤਾਂ ਸਵੇਰੇ ਜਾਵਾਂਗੇ, ਸੇਵਾ ਸਵੇਰੇ ਕਰਕੇ ਆਵਾਂਗੇ ਤੇ ਤੁਸੀਂ ਆਪਦਾ ਮਗਰ ਮੂਹਰੇ ਜਾਇਓ, ਨਾਲੇ ਛੀੜ ਹੋ ਜੂਗੀ ਤੇ ਨਾਲੇ ਵਧੀਆ ਸੇਵਾ ਕਰਕੇ ਆਇਓ ਤੇ ਨਾਲੇ ਵਧੀਆ ਦੇਖ ਕੇ ਆਇਓ, ਵਧੀਆ ਆਪਦਾ ਨਹਾਉਣ ਕਰਕੇ ਆਇਓ।
ਚੱਲ ਬੇਬੇ ਤੇਰੀ ਮਰਜ਼ੀ ਹੈਗੀ, ਜਿਵੇਂ ਤੂੰ ਕਹੇਂਗੀ ਉਵੇਂ ਠੀਕ ਹੈ। ਜਾਣ ਤਾਂ ਮੈਨੂੰ ਤਾਂ ਦੇਣਾ ਹੀ, ਮੈਨੂੰ ਪਤਾ ਹੀ ਹੈ।
ਜਾਂ ਤਾਂ ਭਾਈ ਕਿਉਂ ਨਹੀਂ ਦਿੰਦੀ ਬਾਗ ਜੀ। ਲੈ ਮੇਰੇ ਆਉਣ ਤੋਂ ਪਹਿਲੀ ਤਿਆਰ ਹੋ ਕੇ ਖੜ ਗਈ, ਪਤਾ ਨਹੀਂ ਕੀ ਸੁਪਨਾ ਆ ਜਾਂਦਾ ਇਹਨੂੰ ਤਾਂ ਵੀ ਬੇਬੇ ਤਾਂ ਜਾਊਗੀ ਵਿਸਾਖੀ ਤੇ। ਕਿਹੜਾ ਭਾਈ ਪਤਾ ਨਹੀਂ ਕੋਈ ਪਹਿਲਾਂ ਹੀ ਆ ਜਾਂਦੀ ਹੈ, ਕੋਈ ਪਹਿਲੀ ਸੁਨੇਹਾ ਲਾ ਜਾਂਦੀ ਹੈ, ਇਹਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਕੋਈ ਫਲਾਨਾ ਜਾਊਗਾ। ਹਜੇ ਮੈਨੂੰ ਤਾਂ ਬਾਹਰੋਂ ਆਈ ਨੂੰ ਮਸਾਂ ਪਤਾ ਲੱਗਿਆ, ਬਾਹਰ ਗਈ ਨੂੰ ਵੀ ਫਲਾਨੇ ਜਾਣਗੇ, ਇਹਨੂੰ ਘਰੇ ਬੈਠੀ ਨੂੰ ਸੁਪਨਾ ਆ ਗਿਆ ਵੀ ਵਿਸਾਖੀ ਤੇ ਜਾਊਗਾ ਫਲਾਨਾ।
ਲੈ ਦੇਖ ਲੈ, ਹਜੇ ਮੈਂ ਤਾਂ ਆਪਣੀਆਂ ਸਲਾਹਾਂ ਹੀ ਕਰਦੀ ਸੀ ਵੀ ਉਹ ਜਾਣਗੇ ਚਾਚੇ ਕੇ ਤੇ ਮੈਂ ਵਗ ਜੂੰਗੀ। ਆਪ ਕਹਿੰਦੇ ਮੈਨੂੰ ਕਿੱਥੋਂ ਜਾਣ ਦਿੰਦੀ ਹੈਗੀ, ਮੇਰੀਆਂ ਸਲਾਹਾਂ ਕਿੱਥੇ ਪੁੱਗਣ ਦਿੰਦੀਆਂ, ਇਹਦੀਆਂ ਪੁੱਗਦੀਆਂ ਨੇਗੀਆਂ। ਉੱਥੇ ਮਾੜਾ ਮੋਟਾ ਖਾਣੀ ਤਾਈ ਨੇ ਕਹਿਤਾ ਹੋਊ, ਖਾਣੀ ਚਾਚੀ ਨੇ ਕਹਿਤਾ ਹੋਊਗਾ ਤੇ ਆਉਣ ਸਾਰਾ ਦੀ ਮੈਂ ਜਾਊਂਗੀ। ਲੋੜਾ ਆਇਆ ਪਿਆ। ਮੈਂ ਤਾਂ ਉਹਦੇ ਨਹੀਂ ਕਹੀ ਜਾਂਦੀ ਸੀ ਵੀ ਮੈਂ ਚੱਲ ਉਹਨਾਂ ਸਾਰੀਆਂ ਇਕੱਠੀਆਂ ਸੀ ਦਰਾਣੀ ਜਠਾਣੀ ਵਗ ਜਾਂਗੀਆਂ, ਚੱਲ ਬੇਬੇ ਤੇ ਚਾਚੀ ਹੋ ਗਏ, ਤਾਈ ਹੋ ਗਏ, ਤਿੰਨੇ ਕਹਿੰਦੇ ਕੱਲੀਆਂ ਵਗ ਜਾਣਗੀਆਂ। ਇਹਨੂੰ ਐਂ ਤਾਂ ਹੈ ਹੀ ਨਹੀਂ ਵੀ ਇਹ ਟਰੈਕਟਰ ਤੇ ਘਰ ਦੇ ਘਰ ਦੇ ਸਾਰੇ ਜਾਣਗੇ, ਅਸੀਂ ਬੁੜੀਆਂ ਬੁੜੀਆਂ ਦੋਨੇ ਤਿੰਨੇ ਦਰਾਣੀ ਜਠਾਣੀ ਮਗਰੋਂ ਜਾਵਾਂਗੀਆਂ। ਹਜੇ ਕਹਿੰਦੀ ਮੈਂ ਜਾਊਂਗੀ। ਅਗਰ ਤੂੰ ਪਰਸੋਂ ਮੁੰਡੇ ਨਾਲ ਵਗ ਜੀ। ਮੁੰਡੇ ਦਾ ਹੁਣ ਕੀ ਪਤਾ ਤੇਰੇ ਪੁੱਤ ਦਾ ਮੈਨੂੰ ਜਾਵੇ ਨਾ ਜਾਵੇ, ਐਂ ਨਹੀਂ ਪਤਾ ਉਹਦਾ ਕੋਈ ਕੰਮ ਹੋਰ ਕਹਿੰਦੇ ਕੱਢ ਕੇ ਬਹਿ ਜਾ ਵੀ ਮੈਂ ਤਾਂ ਇੱਧਰ ਜਾਣਾ ਇੱਧਰ ਜਾਣਾ। ਨਾਲੇ ਮੈਨੂੰ ਉਹ ਵਿਸਾਖੀ ਤੇ ਕਿੱਥੇ ਜਾਂਦਾ, ਉਹ ਤਾਂ ਕੱਲਾ ਆਪਦੇ ਦੋਸਤਾਂ ਨਾਲ ਜਾਊਗਾ। ਚੱਲ ਮਰਜ਼ੀ ਇਹਦੀ ਬੇਬੇ ਦੀ। ਲਾਈ ਹੋਣੀ ਪਾਣੀ, ਦੇਖ ਲੈ ਆਪ ਤਾਂ ਮੌਜ ਨਾਲ ਕਹਿੰਦੇ ਆ ਬੈਗੀ ਮੰਜੇ ਤੇ ਆ ਕੇ। ਮੈਨੂੰ ਹਜੇ ਕਹਿੰਦੇ ਆ ਜੀ ਕੰਮ ਕਰ ਲਾ ਤੂੰ ਤਾਂ ਫੇਰ ਜਾਇਆ ਹੀ। ਲੈ ਬੇਬੇ।
ਲੈ ਭਾਈ, ਆਹ ਦੇਖ ਲੈ ਭਾਈ, ਐਂ ਲਾ ਕੇ ਸਿੱਟ ਦਿੰਦੀਆਂ ਇੱਥੇ ਪੈਰਾਂ ਵਾਲੀਆਂ। ਜੇ ਕੋਈ ਜਵਾਕ ਆ ਗਿਆ ਚੱਕ ਕੇ ਲੈ ਗਿਆ, ਮਗਰੋਂ ਐਂ ਕਹਿ ਦੇਂਗੀ ਪਤਾ ਨਹੀਂ ਵੀ ਬੁੜੀ ਨੇ ਲਕੋ ਲਈਆਂ।
ਬੇਬੇ ਮੈਂ ਇੱਥੇ ਧੋਂਦੀ ਸੀਗੀ, ਧੋਂਦੀ ਧੋਂਦੀ ਭੁੱਲ ਗਈ। ਬੇਬੇ ਬੁੜੀ ਨੂੰ ਤਾਂ ਕਿਉਂ ਲੁਕੋ ਲਈਆਂ, ਜਦੋਂ ਤਾਂ ਮੈਨੂੰ ਪਾਈਆਂ ਨੇ ਲੁਕੋਏਂਗੀ ਥੋੜੀ, ਇਹਨਾਂ ਤੋਂ ਤੂੰ ਕੀ ਕਰਾਉਣਾ ਲੁਕੋ ਕੇ। ਚੱਲ ਵਧੀਆ ਹੋ ਗਿਆ ਤਾਂ ਚੱਕ ਲਈਆਂ, ਗੱਲ ਸਹੀ ਹੈ ਤੇਰੀ, ਕੋਈ ਜਵਾਕ ਆ ਜਾਂਦਾ ਤਾਂ ਲੈ ਜਾਂਦਾ।
ਹੋਰ ਭਾਈ ਉਹੀ ਗੱਲ ਵਾਂਗੂ ਤੂੰ ਇਹੋ ਜਿਹੀ ਚੀਜ਼ ਆਪਦੀ ਅੰਦਰ ਸਾਂਭ ਕੇ ਰੱਖੇ, ਐਂ ਸਿੱਟ ਦਿੰਦੀ ਓ, ਕੋਈ ਬੰਦਾ ਕਹੇ ਜਾਂਦਾ ਜਵਾਕ ਜੱਲਾ, ਕੋਈ ਕਹੇ ਜਾਂਦਾ, ਫਿਰ ਤੈਨੂੰ ਪਤਾ ਸਿਆਣੇ ਬੰਦੇ ਦਾ ਮੂੰਹ ਕਾਲਸ ਦਾ ਟਿੱਕਾ ਉਵੇਂ ਮਿਲ ਜਾਂਦਾ ਹੈਗਾ।
ਗੱਲ ਸਹੀ ਹੈ ਬੇਬੇ। ਬੇਬੇ ਮੈਂ ਤਾਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਸੀ ਵੀ ਮੇਰੇ ਨਾਲ ਲੜਦੀ ਤਾਂ ਨਹੀਂ ਜੇ ਮੈਂ ਤੈਨੂੰ ਪੁੱਛਾਂ?
ਨਾ ਭਾਈ, ਮੈਂ ਕਾਸ ਪਿੱਛੇ ਲੜਨਾ, ਜੇ ਕੋਈ ਲੜਨ ਵਾਲੀ ਹੋਈ ਤਾਂ ਭਾਈ ਲੜੂੰਗੀ ਵੀ, ਜੇ ਕੋਈ ਨਾ ਲੜਨ ਵਾਲੀ ਹੋਈ ਤਾਂ ਭਾਈ ਫੇਰ ਕੀ ਮੇਰਾ ਸਿਰ ਭਾਵੇਂ ਮੈਂ ਲੜੂੰਗੀ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਬੇਬੇ, ਤੂੰ ਤਾਂ ਕਹਿੰਦੇ ਚਾਚੀ ਤੇ ਤਾਈ ਤਿੰਨੇ ਜੇ ਫੇਰ ਜਾਇਓ। ਮੇਰੇ ਭਰਜਾਈ ਦਾ ਫੋਨ ਵੀ ਆਇਆ ਸੀ, ਮੇਰੇ ਹੁਣ ਯਾਦ ਆ ਗਿਆ ਨਾ, ਮੇਰੇ ਭਰਾ ਤੇ ਭਰਜਾਈ ਆਉਣਗੇ ਜੇ ਸਵੇਰੇ ਮੈਂ ਉਹਨਾਂ ਨਾਲ ਵਗ ਜਾ।
ਭਾਈ ਤੂੰ ਤਾਂ ਉਹੀ ਗੱਲ, ਮੈਂ ਤਾਂ ਕਿਸੇ ਪਾਸੇ ਜਾਣਾ ਹੋਵੇ ਤੂੰ ਤਾਂ ਮੈਨੂੰ ਡਿੱਕਾ ਲਾ ਦਿੰਦੀ ਆ। ਪਰ ਤਾਂ ਤੇਰੀ ਭੂਆ ਜੀ ਆਪਾਂ ਅੱਡ ਹੋ ਗਈਆਂ ਸੀ ਨਾਲ ਲਾ ਕੇ ਗਈ, ਜੇ ਹੁਣ ਮੈਂ ਅੱਡ ਹੁੰਦੀ ਕੱਲੀ ਹੁੰਦੀ ਮੈਂ ਤਾਂ ਤੜਕੀ ਜਿੰਦਾ ਲਾ ਕੇ ਸੰਦੇਹੀ ਵਗ ਜਾਂਦੀ।
ਬੇਬੇ ਅੱਡ ਹੁੰਦੀ ਫੇਰ ਕੀ ਹੁੰਦਾ, ਵਧੀਆ ਹੁੰਦਾ, ਰੋਟੀ ਮੰਜੇ ਤੇ ਬੈਠੀ ਨੂੰ ਮਿਲਣ ਲੱਗ ਗਈ, ਚਾਹ ਪਾਣੀ ਮਿਲਣ ਲੱਗ ਗਿਆ, ਸਾਰੀ ਚੀਜ਼ ਮਿਲਣ ਲੱਗ ਗਈ। ਜੇ ਭੂਆ ਆਈ ਸੀ ਤਾਂ ਆਪਣਾ ਚੰਗਾ ਹੀ ਕਰਕੇ ਗਈ, ਕੋਈ ਮਾੜਾ ਤਾਂ ਨਹੀਂ ਕਰਕੇ ਗਈ।
ਕਰਕੇ ਤਾਂ ਗਈ ਭਾਈ ਚੰਗਾ, ਹੁਣ ਤਾਂ ਚੱਲ ਨਾਲ ਲਾ ਗਈ, ਹੁਣ ਫਿਰ ਤੈਨੂੰ ਮੈਨੂੰ ਪੁੱਛ ਕੇ ਗੱਲ ਕਰਨੀ ਪੈਂਦੀ ਹੈਗੀ। ਜੇ ਹੁਣ ਅੱਡ ਹੁੰਦੀ ਫਿਰ ਮੈਂ ਕਿਉਂ ਤੈਨੂੰ ਪੁੱਛਦੀ, ਹੁਣ ਤਾਂ ਇਕੱਠੀਆਂ ਹੋ ਗਈਆਂ, ਹੁਣ ਤੂੰ ਮੈਨੂੰ ਆਏਂ ਬਸ ਉਹਦੀ ਡਿੱਕਾ ਲਾ ਦਿੰਦੀ ਆ ਕਿਸੇ ਪਾਸੇ ਗੱਲ ਦਾ।
ਨਾ ਡਿੱਕਾ ਤਾਂ ਕਿਉਂ ਲਾਉਣੀ ਹੈ ਬੇਬੇ, ਚੱਲ ਜਦੋਂ ਤੇਰਾ ਮਨ ਹੈਗਾ ਵੀ ਤੂੰ ਜਾਣਾ ਹੈਗਾ ਤੂੰ ਜਾਇਆ, ਮੈਂ ਤਾਂ ਕੁਛ ਨਹੀਂ ਆਦੀ। ਚੱਲ ਮੇਰੇ ਭਰਾ ਭਰਜਾਈ ਆਉਣਗੇ ਤੇਰੇ ਨਾਲ ਵਗ ਜਾਣਗੇ, ਏਡੀ ਕਿੱਡੀ ਕੁ ਗੱਲ, ਮੈਂ ਕਿਹੜਾ ਜ਼ਰੂਰੀ ਹੈ ਵੀ ਮੈਂ ਹੀ ਜਾਣਾ।
ਨਾ ਭਾਈ ਤੇਰੀ ਭਰਜਾਈ ਤੇ ਤੇਰਾ ਭਾਈ ਆਉਣਗੇ, ਉਹਨਾਂ ਨੂੰ ਆ ਕਹਦੇ ਭਾਈ ਵੀ ਇੱਕ ਦਿਨ ਠਹਿਰ ਕੇ ਆ ਜਾਣਗੇ, ਮਗਰੋਂ ਆ ਜਾਣਗੇ, ਫਿਰ ਤੂੰ ਨਾਲ ਵਗ ਜੀ ਭਾਈ ਉਹਨਾਂ ਦੇ।
ਬੇਬੇ ਦ- ਵਿਸਾਖੀ ਵਾਲੇ ਦਿਨ ਹੀ ਹੁੰਦੀ ਹੈ ਵਿਸਾਖੀ ਤੇ, ਜਿਹੜਾ ਕੋਈ ਮੇਲਾ ਹੋਵੇ ਕੁਛ ਵੀ ਹੋਵੇ ਉਹ ਤਾਂ ਉਸੇ ਦਿਨ ਤੇ ਹੀ ਜਾਣਾ ਪੈਂਦਾ ਹੈਗਾ। ਹੁਣ ਜਦੋਂ ਵਿਸਾਖੀ ਹੈ, ਸਾਰੇ ਏਡੇ ਵੱਡੇ ਧਾਮ ਤੇ ਜਾਣਗੇ ਬੇਬੇ, ਉਹਨਾਂ ਨੂੰ ਵੀ ਐਂ ਵੀ ਉਸੇ ਦਿਨ ਤੇ ਹੀ ਜਾਈਏ।
ਦੇਖ ਲੈ ਭਾਈ, ਮੈਂ ਤਾਂ ਚੱਲ ਮਗਰ ਮੂਹਰੇ ਵਗ ਜੂੰਗੀ, ਤੂੰ ਜਾਣਾ ਭਾਈ ਤੂੰ ਵਗ ਜਾ। ਚੱਲ ਮੈਂ ਤਾਂ ਫਿਰ ਕਿਸੇ ਗੱਲ ਦਾ ਭਾਈ ਫਿਰ ਕਲੇਸ਼ ਨਹੀਂ ਕਰਦੀ, ਨਾ, ਕਲੇਸ਼ ਨਾਲ ਤਾਂ ਭਾਈ ਮੈਂ ਜਾਂਦੀ ਨਹੀਂ। ਦੇਖ ਵਿਸਾਖੀ ਤੇ ਜੇ ਦੱਸ ਕੇ ਤੋਰਨਾ ਤਾਂ ਭਾਈ ਭੇਜ ਦੇ, ਮੇਰੇ ਲੀੜੇ ਪ੍ਰੈਸ ਕਰ ਦੇ, ਤੇ ਜੇ ਧੋਣ ਵਾਲੇ ਤਾਂ ਧੋ ਕੇ ਤੇ ਸੁੱਕ ਜਾਣਗੇ ਫਿਰ ਪ੍ਰੈਸ ਮਾਰਦੀ, ਤੇ ਨਹੀਂ ਭਾਈ ਜੇ ਤੂੰ ਆਈ ਉਹ ਕਰਨਾ, ਮੈਂ ਤਾਂ ਭਾਈ ਸਵੇਰੇ ਧੋ ਕੇ ਆਪ ਪ੍ਰੈਸ ਕਰ ਲੂੰਗੀ ਜੇ ਤੂੰ ਹੀ ਜਾਣਾ ਤਾਂ।
ਨਾ ਬੇਬੇ, ਜਾਣਾ ਜੂਣਾ ਤਾਂ ਮੈਨੂੰ ਕੋਈ ਨੀ, ਮੈਂ ਤਾਂ ਨਹੀਂ ਜਾਂਦੀ ਗੀ। ਆ ਚੱਕ ਅੰਦਰ ਸਾਂਭਦੀ, ਮੈਂ ਤਾਂ ਆਪਦਾ ਕੰਮ ਕਰਦੀ ਹਾਂ, ਨਾ ਤਾਂ ਮੈਥੋਂ ਹੁਣ ਲੀੜੇ ਧੋਤੇ ਜਾਣ ਤੇ ਨਾ ਹੁਣ ਮੈਥੋਂ ਪ੍ਰੈਸ, ਆਪਦੇ ਆਪੇ ਕਰ ਲਾ, ਮੇਰੇ ਤਾਂ ਕੰਮ ਸਾਰੇ ਪਏ।
ਤੇ ਫਿਰ ਭਾਈ ਤੜਕੇ ਤਾਂ ਸੁਨੇਹਾ ਜਾਣਗੀਆਂ ਕਿ ਮੈਂ ਤਾਂ ਧੋਤੇ ਨਹੀਂ ਜਾਂਦੇ। ਫਿਰ ਦੱਸ ਸਹੁਰੀਏ ਵੀ ਤੂੰ ਇੰਨਾ ਹਜੇ ਐਡਾ ਦਿਨ ਖੜਾ ਗਾ, ਧੋ ਕੇ ਤੂੰ ਪ੍ਰੈਸ ਮਾਰ ਦੇ। ਕਿਹੜਾ ਊਂ ਇਹਦਾ ਤੋਰੂ ਇਰਾਦਾ ਨਹੀਂ, ਮੈਨੂੰ ਪਤਾ। ਇਹ ਤਾਂ ਐਂ ਕਲੇਸ਼ ਕਰਦੀ ਹੁੰਦੀ ਆ ਮੇਰੇ ਨਾਲ। ਇਹਨੂੰ ਆਇਆ ਵੀ ਜੇ ਨਾ ਲੀੜੇ ਧੋਵਾਂ, ਨਾ ਕੋਈ ਇਹਦੇ ਲੀੜਾ ਕੱਪੜਾ ਤਿਆਰ ਕਰਾਂ, ਇਹ ਜਾਊਗੀ ਨਹੀਂ, ਆਪੇ ਮੈਨੂੰ ਭੇਜ ਦੂਗੀ। ਚੱਲ ਦੇਖੀ ਜਾਊ, ਕਰਨੇ ਹੋਏ ਕਰ ਦੂੰ, ਨਹੀਂ ਮੈਂ ਆਪ ਕਰ ਲੂੰਗੀ।
ਪ੍ਰੈਸ ਕਰ ਹੀ ਦੇਵਾਂ। ਚੱਲ ਕਹਿੰਦੇ ਬੇਬੇ ਕਹਿੰਦੀ ਮੈਂ ਜਾਣਾ, ਇਹਨੂੰ ਜਾ ਹੀ ਆਉਣ ਦੇ। ਅਸਲ ਵਿੱਚ ਤਾਂ ਨਹਾਉਣ ਤਾਂ ਵੱਡੇ ਬੰਦੇ ਦਾ ਹੀ ਹੁੰਦਾ ਗਾ। ਚੱਲ ਉਹਨੇ ਮੈਨੂੰ ਕਹਿਤਾ ਤੂੰ ਜਾਇਆ, ਕਾਹਨੂੰ ਮੈਂ ਉੱਤੋਂ ਨਹੀਂ ਹੋਣਾ ਹੈਗਾ ਵਿਚਾਰੀ ਦੇ, ਇਹਦਾ ਨਹਾਉਣਾ, ਇਹਨੂੰ ਨਹਾ ਆਉਣ ਦੇ, ਮੇਰੇ ਤੇ ਸਾਰੀ ਉਮਰ ਹੀ ਪਈ ਹੈਗੀ। ਜੇ ਵੱਡੇ ਬੰਦੇ ਨੂੰ ਆਪਾਂ ਭੇਜਾਂਗੇ ਫੇਰ ਹੀ ਨਹਾਉਣ ਕਹਿੰਦੇ ਆਪਦੇ ਆ। ਜੇ ਹੁਣ ਇੱਥੇ ਮੈਂ ਹੀ ਕਹਤਾ ਮੈਂ ਜਾਣਾ ਮੈਂ ਜਾਣਾ ਹੈਗਾ ਤੇ ਸੱਸ ਮੇਰੀ ਘਰੇ ਬੈਠੀ ਹੈ, ਫਿਰ ਮੇਰੇ ਨਹਾਉਣ ਕਾਹਦੇ ਹੈਗੇ? ਪ੍ਰੈਸ ਕਰਕੇ ਧਰ ਦੇਣੀ, ਜਦੋਂ ਜਾਣਾ ਹੋਇਆ ਤਾਈ ਹੋਰਾਂ ਦੇ ਨਾਲ ਚਾਚੀ ਹੋਰਾਂ ਦੇ, ਆਪੇ ਵਗ ਜੂ ਵਿਚਾਰੀ, ਨਹਾ ਆਊਗੀ। ਇਹਨੂੰ ਜੇ ਹੁਣ ਮੈਂ ਤੋਰੂੰਗੀ ਤਿਆਰ ਕਰਕੇ ਫੇਰ ਹੀ ਜਾਊ ਵਿਚਾਰੀ, ਐ ਤੋਂ ਪਹਿਲਾਂ ਕੰਮਾਂ 'ਚ ਇਹ ਤੋਂ ਕਿਹੜਾ ਜਾਇਆ ਜਾਂਦਾ ਸੀਗਾ, ਨਹਾ ਆਊਗੀ ਵਿਚਾਰੀ। ਮੇਰੇ ਤਾਂ ਘਰ ਹੀ ਨਹਾਉਣਾ, ਜਦੋਂ ਮੇਰੀ ਸੱਸ ਘਰੇ ਬੈਠੀ ਹੈਗੀ, ਮੇਰੇ ਨਹਾਉਣ ਕਾਹਦੇ ਹੈਗੇ? ਕਰ ਹੀ ਦਿੰਦੀ ਆ ਪ੍ਰੈਸ ਮਾਰ ਕੇ ਧਰ ਦਿੰਦੀ ਆ।
ਲੈ ਭਾਈ, ਨਾਲੇ ਤਾਂ ਉਹੀ ਗੱਲ ਵਾਂਗੂ ਮੇਰੇ ਲੀੜਾ ਕੱਪੜਾ ਤਿਆਰ ਕਰੀ ਜਾਂਦੀ ਆ, ਪ੍ਰੈਸ ਕਰੀ ਜਾਂਦੀ ਆ, ਨਾਲੇ ਮੈਨੂੰ ਉੱਥੇ ਤੂੰ ਜਵਾਬ ਦੇ ਆਈ ਸੀ। ਮੈਂ ਤਾਂ ਹੁਣ ਆਪਦੇ ਲੀੜੇ ਹੀ ਕੱਢਣ ਆਈ ਸੀ, ਮੈਂ ਕਿਹਾ ਪੇਟੀ ਚੋਂ ਕੋਈ ਲੀੜੇ ਦੇਖਦੀ ਆ ਕੱਢ ਕੇ।
ਨਹੀਂ ਨਹੀਂ ਬੇਬੇ, ਲੀੜੇ ਤਾਂ ਚੱਲ ਕੋਈ ਨਾ ਤੂੰ ਦੇਖ ਲੈ, ਜਵਾਬ ਤਾਂ ਮੈਂ ਆਪਦੇ ਦੇ ਆਈ ਸੀ ਤੈਨੂੰ। ਫਿਰ ਮੇਰੇ ਮਨ ਨੂੰ ਐ ਹੋ ਗਿਆ ਵੀ ਮੈਂ ਜਵਾਬ ਕਿਉਂ ਦੇਣਾਗਾ ਬੇਬੇ ਨੂੰ, ਬੇਬੇ ਦਾ ਹੀ ਨਹਾਉਣਾ, ਮੇਰਾ ਨਹਾਉਣ ਕਾਹਦਾ? ਕਹਿੰਦੇ ਹੁੰਦੇ ਆ ਸਿਆਣੇ, ਕਹਿੰਦੇ ਵੱਡੇ ਬੰਦਿਆਂ ਦਾ ਨਹਾਉਣ ਹੁੰਦਾ। ਹੁਣ ਮੇਰੇ ਵਰਗਿਆਂ ਦੇ ਨਹਾਉਣ ਕਾਹਦੇ ਹੁੰਦੇ ਆ? ਕਹਿੰਦੇ ਜਦੋਂ ਤੂੰ ਮੇਰੀ ਸੱਸ ਮੇਰੇ ਕੋਲੇ ਬੈਠੀ ਐ, ਮੇਰਾ ਤਾਂ ਨਹਾਉਣ ਕਹਿੰਦੇ ਸਾਰਿਆਂ ਨਾਲੋਂ ਪਹਿਲਾਂ ਤੂੰ ਹੀ ਐ।
ਚੱਲ ਫੇਰ ਚੰਗਾ ਭਾਈ, ਚੰਗਾ ਫੇਰ।
ਹਾਂ ਨਾ ਨਾ, ਧੋਤੇ ਸੀਗੇ ਬੇਬੇ ਵਧੀਆ, ਸਾਰੇ ਧੋ ਕੇ ਕਹਿੰਦੇ ਰੱਖੇ ਪਏ ਸੀ ਅਲਮਾਰੀ 'ਚ।
ਚੱਲ ਹੁਣ ਇਹ ਧੋਣ ਵਾਲੇ ਤਾਂ ਨਹੀਂ ਸੀ?
ਹੁਣ ਮੈਂ ਕੱਢ ਕੇ ਪ੍ਰੈਸ ਕਰਦੀ, ਇੱਕ ਸੂਟ ਹੋਰ ਕਰਤਾ ਮੈਂ, ਆਹ ਪਾਉਣਾ ਆਹ ਪਾ ਲਈ ਕੋਈ ਮਰਜ਼ੀ।
ਚੱਲ ਕੋਈ ਨਾ ਫੇਰ ਤਾਂ ਚੰਗਾ ਭਾਈ ਜੇ ਪ੍ਰੈਸ ਕਰਤੇ। ਮੈਂ ਤਾਂ ਹੁਣ ਉੱਥੋਂ ਆਈ, ਉੱਠ ਕੇ ਆਈ ਸੀ, ਮੈਂ ਕਿਹਾ ਕੋਈ ਆਪਦੇ ਕੱਪੜੇ ਕੱਢ ਕੇ ਤੇ ਮੈਂ ਕਿਹਾ ਦੇਖਦੀ ਆ ਵੀ ਕਿਹੜੇ ਕੋਈ ਧੋਤੇ ਹੋਏ ਨੇ। ਮੈਂ ਕਿਹਾ ਭਾਈ ਆਪ ਕਰ ਲੂੰਗੀ ਪ੍ਰੈਸ।
ਹਾਂ
ਚੱਲ ਭਾਈ ਸ਼ਾਬਾਸ਼ ਏ, ਹੁਣ ਚੱਲ ਤੂੰ ਕਰੀ ਜਾਂਦੀ ਆ, ਚੰਗਾ ਤਿਆਰੀ ਕਰ ਦੇ, ਤੜਕੇ ਮੈਂ ਤਾਂ ਫੇਰ ਸੰਦੇਹੀ ਵਗ ਜੂ ਉਹਨਾਂ ਨਾਲ।
ਹਾਂ, ਸਨੇਹੀ ਵਗ ਜੀ ਬੇਬੇ, ਆ ਦੇਖਿਆ ਤੌਲੀਆ ਵੀ ਧੋਤਾ ਪਿਆ ਲੈ, ਆਹ ਪਾ ਲਈ ਹੈ ਨਾ।
ਹਾਂ, ਲੈ ਤੌਲੀਆ ਭਾਈ।
ਹਾਂ, ਤੇ ਚੁੰਨੀ ਮੈਂ ਤੈਨੂੰ ਸੂਤੀ ਜੀ ਦੇਵਾਂ ਮੈਂ ਕੋਈ ਕੱਢ ਕੇ ਹਨਾ?
ਹੋਰ ਭਾਈ ਕੋਈ ਮੈਨੂੰ ਚੁੰਨੀ ਸੁੱਤੀ ਭਾਲ ਦੇ ਤੇ ਮੈਂ ਤਾਂ ਜੇ ਚੱਲ ਜੇ ਮੈਨੂੰ ਐ ਨਹੀਂ ਪਤਾ ਵੀ ਉੱਥੇ ਸੇਵਾ ਕਰਨ ਲੱਗ ਜਾਣ, ਐ ਨਹੀਂ ਪਤਾ ਵੀ ਉੱਥੇ ਰਹਿ ਵੀ ਜਾਣ, ਬੁੜੀਆਂ ਰਾਤ ਵੀ ਸੇਵਾ ਕਰਦੀਆਂ ਨੇ ਬਣਾਈ।
ਹਾਂ, ਲਿਆ ਕੇ ਦਿੰਦੀ। ਚੱਲ ਬੇਬੇ, ਜਿਵੇਂ ਮਰਜ਼ੀ ਹੈ, ਤੇਰੀ ਸੇਵਾ ਕਰਨੀ ਹੋਈ ਸੇਵਾ ਕਰ ਲਈ। ਆਹ ਚੁੰਨੀ ਲਿਜਾਣੀ ਤੂੰ ਹੋਰ ਲਿਜਾਣੀ ਹੈ ਤੂੰ?
ਚੱਲ ਭਾਈ ਇਹ ਤਾਂ ਤੈਨੂੰ ਇਹ ਚੰਗੀ ਲੱਗਦੀ ਐ ਇਹ ਦੇ ਦੇ, ਜੇ ਕੋਈ ਹੋਰ ਆ ਤਾਂ ਭਾਈ ਕੋਈ ਹੋਰ ਦੇ ਦੇ।
ਸਭ ਚੁੰਨੀਆਂ ਤਾਂ ਤੇਰੇ ਕੋਲ ਕਾਏ ਪਈਆਂ, ਤੂੰ ਦੇਖ ਕਿਹੜੀ ਲੈਣੀ ਆ, ਦੇਖ ਕਾ ਪਈ ਹੈ,
ਚੱਲ ਆਹੀ ਦੇ ਦੇ ਭਾਈ ਮੈਨੂੰ ਤਾਂ।
ਲੈ ਲਾ। ਹਾਂ ਲੈ ਲਾ ਬੇਬੇ।
ਹੋਰ ਚੱਲ ਦੇਖ ਵਧੀਆ ਹੈ ਨਾ ਸੂਤੀ ਜੀ।
ਹਾਂ ਵਧੀਆ ਹੈਗੀ ਬੇਬੇ।
ਚੱਲ ਪਿੰਡ ਚ ਵਾਗੀ, ਵਧੀਆ ਮੈਨੂੰ ਪਤਾ ਲੱਗ ਗਿਆ ਤੇਰੇ ਚਾਚੇ ਕੀ ਵੀ ਜਾਣਗੇ, ਵਧੀਆ ਮੇਰਾ ਸੀਗਾ ਬਣ ਗਿਆ। ਜੇ ਮੈਂ ਨਾ ਪਿੰਡ ਚ ਜਾਂਦੀ ਮੈਨੂੰ ਕੀ ਪਤਾ ਲੱਗਦਾ ਵੀ ਜਾਣਗੇ।
ਫੇਰ ਨਹੀਂ ਸੀ ਬੇਬੇ ਪਤਾ ਲੱਗਦਾ। ਤੜਕੇ ਉੱਠ ਕੇ ਵਧੀਆ ਕਹਿੰਦੇ ਨਾ ਕਿ ਪਹਿਲਾਂ ਤੂੰ ਕਹਿੰਦੇ ਆਪਣਾ ਤਿਆਰ ਹੋ ਕੇ ਸਾਰਿਆਂ ਤੋਂ ਪਹਿਲਾਂ ਵਗ ਜੀ, ਕਿਤੇ ਮਗਰੋਂ ਕਹਿੰਦੇ ਤੂੰ ਜਾ, ਮੈਂ ਤੈਨੂੰ ਥਾਂ ਨਾ ਥਿਆ ਬੈਠਣ ਨੂੰ ਔਖੀ ਹੋਈ ਆ ਮੈਂ।
ਨਾ ਨਾ, ਮੈਂ ਤਾਂ ਇਹੀ ਵਗ ਜੂ, ਮੈਂ ਕੀ ਕਰਨਾ, ਮੈਂ ਤਾਂ ਰੋਟੀ ਉੱਥੇ ਹੀ ਖਾ ਲਾਂਗੀ ਤੇ ਲੰਗਰਾਂ 'ਚ, ਤੇ ਮੈਨੂੰ ਤਾਂ ਕੋਈ ਰੋਟੀ ਦੀ ਵੀ ਨਹੀਂ ਉਹ, ਪਰ ਤੈਨੂੰ ਆਇਆ ਪਰ ਕੱਲੀ ਨੂੰ ਕੰਮ ਦਾ ਤਾਂ ਘਰੇ ਔਖਾ ਹੋ ਜੂ ਹਨਾ।
ਹਾਂ, ਕੋਈ ਨਾ ਬੇਬੇ, ਕੰਮ ਤਾਂ ਮੈਂ ਆਪੇ ਕਰ ਲੂੰ, ਔਖਾ ਕਾਹਦਾ, ਕੁਛ ਨਹੀਂ ਹੁੰਦਾ। ਜੇ ਤੂੰ ਐਡੇ ਵੱਡੇ ਧਾਮ ਤੇ ਜਾਣਾ, ਤੂੰ ਨਾ ਆਇਆ ਤੇਰੇ ਮਨ ਚ ਐ ਨਾ ਰਹਿ ਜੇ ਵੀ ਮੈਂ ਗਈ ਨਹੀਂ। ਅੱਗੇ ਤਾਂ ਦੇਖ ਕਬੀਲਦਾਰੀ ਦੇ ਵਿੱਚ ਤਾਂ ਇੱਥੋਂ ਜਾਇਆ ਨਹੀਂ ਸੀ ਜਾਂਦਾ, ਕੰਮ ਧੰਦੇ ਹੋ ਜਾਂਦੇ ਸੀ। ਹੁਣ ਮੈਂ ਘਰੇ ਹੈਗੀ ਆ, ਤੂੰ ਸੋਚ ਨਾ ਕਰੀ, ਆਪਦਾ ਨਹਾ ਕੇ ਵਧੀਆ ਆਰਾਮ ਨਾਲ ਆਈ।
ਨਾ ਜੇ ਹੁਣ ਫੇਰ ਤੇਰੀ ਭਰਜਾਈ ਆ ਰਹੀ ਹੈ ਵੀ ਮੈਂ ਆ ਜਾਊਂਗੀ, ਜੇ ਤੇ ਤੇਰਾ ਭਰਾ ਤੇ ਭਰਜਾਈ ਤੇਰੀ ਪਹਿਲਾਂ ਆ ਜਾਣ, ਨਾ ਤੇਰੇ ਕੋਲੇ ਰਹਿ ਜਾਣਗੇ, ਨਾ ਤੇਰਾ ਕੰਮ ਧੰਦਾ ਕਰਾ ਦੇਣਗੇ।
ਨਹੀਂ ਬੇਬੇ, ਕੰਮ ਧੰਦੇ ਨੂੰ ਕੀ ਹੁੰਦਾ, ਕੰਮ ਧੰਦਾ ਮੈਂ ਆਪ ਹੀ ਕਰ ਲੂੰ। ਆਏ ਗਏ ਤਾਂ ਸਮਾਂ ਕੰਮ ਵੱਧ ਜਾਂਦਾ ਹੁੰਦਾ, ਇਕੱਲੇ ਤਾਂ ਸਮਾਂ ਦੀ ਆਪਾਂ ਛੇਤੀ ਕਰ ਲਾਂਗੇ। ਆਏ ਗਏ ਤਾਂ ਕਹਿੰਦੇ ਕਦੇ ਪਾਣੀ ਫੜਾਤਾ, ਕਦੇ ਚਾਹ ਫੜਾਤਾ, ਕਦੇ ਰੋਟੀ ਟੁੱਕ ਫੜਾਤਾ, ਮੇਰਾ ਕੰਮ ਵੱਧ ਜੂਗਾ। ਜਿੱਦੇ ਆਉਣਗੇ ਉਹਦੇ ਮੈਂ ਨਾਲ ਵਗ ਜੂ ਉਹਨਾਂ ਦੇ।
ਚੱਲ ਚੰਗਾ ਭਾਈ, ਆਈ ਨਹੀਂ ਪਤਾ ਵੀ ਆਪਣੀਆਂ ਕੋਈ ਕੁੜੀਆਂ ਕਤਰੀਆਂ ਵੀ ਨਾ ਆ ਜਾਣ, ਇਹ ਵੀ ਕੋਈ ਪਤਾ ਨਹੀਂ।
ਹਾਂ ਚੱਲ ਕੁੜੀਆਂ ਆ ਜਾਣਗੀਆਂ ਤਾਂ ਵਧੀਆ ਸਮਾਂ ਦੀ, ਕੁੜੀਆਂ ਵੀ ਜਾਣਗੀਆਂ। ਜੇ ਤੂੰ ਹੁਣ ਕੱਲ ਨੂੰ ਜਾਏਂਗੀ ਤਾਂ ਉਹ ਮੇਰੇ ਨਾਲ ਕਹਿੰਦੇ ਮਗਰੋਂ ਮੇਰੇ ਨਾਲ ਵਗ ਜਾਣਗੀਆਂ।
ਹਾਂ, ਤੁਸੀਂ ਦੋ ਇਕੱਠੀਆਂ ਵਗ ਜਾਓ ਨੰਦ ਭਰਜਾਈ ਸਾਰੀਆਂ।
ਹਾਂ, ਇਕੱਠੀਆਂ ਵਗ ਜਾਂਗੇ ਸਾਰੀਆਂ। ਜੇ ਕਹਿੰਦੇ ਤੇਰੇ ਪੁੱਤ ਨੂੰ ਨਾ ਛੁੱਟੀ ਹੋਈ ਮੋਟਰਸਾਈਕਲ ਤੇ ਜਾਣ ਦੀ, ਫਿਰ ਅਸੀਂ ਬੱਸ ਤੇ ਵਗ ਜਾਂਗੇ।
ਚੱਲ ਚੰਗਾ, ਚੱਲ ਚੱਲ ਫਿਰ ਚੰਗਾ, ਤੂੰ ਫਿਰ ਕਰ ਦੇ ਬਸ ਤਿਆਰੀ ਮੇਰੀ, ਤੇ ਫਿਰ ਮੈਂ ਉਹਨਾਂ ਨੂੰ ਆਖਿਆ ਆਉਂਦੀ ਆ ਮਾੜਾ ਜਿਹਾ ਵੀ ਚੰਗਾ ਭਾਈ ਮੈਂ ਜਾਊਂਗੀ।
ਹਾਂ ਹਾਂ ਹਾਂ
ਉਹ ਮੈਨੂੰ ਉਹਨਾਂ ਨੇ ਆਏ ਆਖਿਆ ਸੀ ਵੀ ਮੈਨੂੰ ਰਾਏ ਕਰਕੇ ਸਾਨੂੰ ਦੱਸ ਜੀ।
ਚੱਲ ਦੱਸਿਆ ਬੇਬੇ, ਕੋਈ ਨਾ।
ਚੰਗਾ।
ਹਾਂ ਦੱਸਿਆ। ਲੈ ਦੇਖ ਲੈ ਕੁੜੇ, ਮੇਰੀ ਸੱਸ ਨੂੰ ਤਾਂ ਕਿੰਨਾ ਚਾਅ ਚੜ ਗਿਆ ਵੀ ਮੇਰੇ ਲੀੜੇ ਤਿਆਰ ਕਰਤੇ ਤੇ ਮੈਨੂੰ ਮੇਰੇ ਨੂੰਹ ਤੋਰਦੀ ਹੈਗੀ। ਐ ਵੱਡਾ ਮੈਨੂੰ ਪੁੰਨ ਕੀ ਲੱਗੂ ਜਦੋਂ ਮੇਰੀ ਸੱਸ ਮੇਰੇ ਨਾਲ ਖੁਸ਼ ਹੋ ਕੇ ਜਾਂਦੀ ਹੈ ਨਾ। ਹੁਣ ਵਧੀਆ ਹੋ ਗਿਆ, ਮੇਰੀ ਸੱਸ ਨੂੰ ਤੋਰੂੰਗੀ, ਮੇਰੇ ਨਾਲ ਹੁਣ ਕਾਹਦੇ ਕਿ ਆਪੇ ਜਾਊਗੀ, ਕੁਛ ਨਹੀਂ ਹੁੰਦਾ। ਮੇਰੀ ਸੱਸ ਦੇ ਪੁੰਨ ਲੱਗੂ ਮੈਨੂੰ ਤਾਂ। ਜੇ ਇਹਨੂੰ ਨਾ ਹੁਣ ਮੈਂ ਤੋਰੂੰਗੀ ਫੇਰ ਹੀ ਜਾਊ। ਹੋਰ ਵਿਚਾਰੀ ਕਹਿੰਦੇ ਪਹਿਲਾਂ ਕੌਣ ਤੋਰਦਾ, ਪਹਿਲਾਂ ਤਾਂ ਇਹ ਇਕੱਲੀ ਜਾਣੀ ਸੀ, ਕੰਮਾਂ ਤੋਂ ਮੈਂ ਤੇ ਜਾਇਆ ਨਹੀਂ ਸੀ ਜਾਂਦਾ। ਜਾਣ ਤੇ ਮੇਰੀ ਸੱਸ ਨੂੰ ਵਧੀਆ ਨਾ ਆਊਗੀ, ਇਹਦਾ ਪੁੰਨ ਮੈਂ ਹੀ ਲੈ ਲੂ ਸਮਾਂ ਦੀ, ਜਦੋਂ ਨਹਾਉਣਗੀ ਮੈਨੂੰ ਹੀ ਪੁੰਨ ਲੱਗੂਗੀ ਜਦੋਂ ਮੈਂ ਤੋਰੂੰ ਹੱਸ ਕੇ।
ਅੱਗੇ ਮੈਨੂੰ ਬੋਲ ਮਾਰ ਲੈਣਗੇ, ਚੱਲ ਮੈਂ ਸੁਨੇਹਾ ਲਾਇਆ ਈ। ਲੈ ਭਾਈ ਮੈਂ ਤਾਂ ਆਖਿਆ ਹੀ ਤੇਰੇ ਚਾਚੇ ਕਿਆ ਨੂੰ, ਮੈਂ ਕਿਹਾ ਕਿਦੋਂ ਭਾਈ ਗਏ ਤੇ ਮੈਂ ਕਿਹਾ ਮੈਨੂੰ ਨਾਲ ਲੈ ਜਾਓ, ਤੇ ਮੈਂ ਕਿਹਾ ਵੀ ਮੈਂ ਜਾਊਂਗੀ, ਮੈਂ ਕਿਹਾ ਸਰਬਜੀਤ ਤਾਂ ਵੀ ਮਗਰੋਂ ਜਾਊਗੀ।
ਚੱਲ ਵਧੀਆ ਹੋ ਗਿਆ ਬੇਬੇ, ਕਿਹਾ ਹੀ ਤਾਂ ਵਧੀਆ ਵਗ ਜਾਏਗੀ ਸਮਾਂ ਦੀ।
ਹੋਰ ਤੇ ਨਾਲੇ ਭਾਈ ਮੈਨੂੰ ਐਂ ਦੱਸ ਦੇ, ਹੁਣ ਤੇਰੀ ਚਾਚੀ ਤੇ ਤੇਰੀ ਤਾਈ ਤਾਂ ਭਾਈ ਉਹ ਕਰੀ ਜਾਂਦੀਆਂ ਨੇ, ਆ ਪੁੱਛੀ ਜਾਂਦੀਆਂ ਆਪਣੀਆਂ ਨੂੰਹਾਂ ਨੂੰ ਕਿ ਵੀ ਕੀ ਲਿਆ ਕੇ ਦੇਈਏ। ਹੁਣ ਭਾਈ ਤੂੰ ਵੀ ਦੱਸ ਦੇ ਕੀ ਮੰਗਾਉਣਾ ਗਾ।
ਮੈਂ ਤਾਂ ਬੇਬੇ ਕੀ ਮੰਗਾਉਣਾ ਹੈਗਾ, ਕੋਈ ਗੱਲ ਨਹੀਂ, ਤੂੰ ਜਾਇਆ ਨਾ ਹੁਣ ਤੇ ਜਾਇਆ, ਕੁਛ ਨਹੀਂ ਹੁੰਦਾ, ਮੰਗਾਉਣ ਨੂੰ ਕੀ ਹੈ।
ਭਾਈ ਚੂੜੀਆਂ ਫੜਾ ਦੇ ਮੈਨੂੰ ਕੋਈ, ਤੇਰੀ ਚੂੜੀ ਦੇ ਦੇ ਤੇ ਮੈਂ ਤੈਨੂੰ ਚੂੜੀਆਂ ਲਿਆ ਦੂੰਗੀ, ਮੈਨੂੰ ਮੇਚਾ ਫੜਾ ਦੇ ਆਪਦਾ।
ਮਿਰਚਾਂ ਕੋਈ ਨਾ ਬੇਬੇ ਮੈਂ ਫੜਾ ਦੂੰ ਤੇ ਤੇਰੇ ਮਿਰਚ ਦੇ ਹੀ ਆ ਜਾਂਦੇ ਆ ਮੇਰੇ, ਆ ਤੇਰਾ ਕੜਾ ਪਾਇਆ ਤੇ ਮਿਰਚ ਦੀਆਂ ਹੀ ਆ ਜਾਣਗੀਆਂ।
ਨਹੀਂ ਭਾਈ ਮੈਨੂੰ ਤੇਰੀ ਚੂੜੀ ਫੜਾ, ਫੇਰ ਭਾਈ ਵੱਡੀ ਛੋਟੀ ਰਹਿ ਜਾਂਦੀ ਐ, ਫੇਰ ਐਂ ਜੇ ਹੋ ਜਾਂਦਾ ਤੇ ਮਨ ਨੂੰ ਵੀ ਮੇਚ ਨਹੀਂ ਆਈ, ਮੈਂ ਚੀਜ਼ ਲਿਆਂਦੀ ਸੀ।
ਨਾ ਕੋਈ ਨਾ ਬੇਬੇ, ਮੈਂ ਤਾਂ ਤਾਰ ਨਹੀਂ ਕੇ ਹਟੀਆਂ ਹੁਣ ਆਹ ਚੁੱਲ੍ਹੇ ਤੇ, ਮੈਂ ਕਿਹਾ ਗੈਸ ਐਵੇਂ ਕਿਉਂ ਮਚਾਉਣਾ ਹੈਗਾ, ਤੇ ਦਾਰ ਨਹੀਂ ਕੇ ਭਾਂਡੇ 'ਚ ਕੱਢਤੀ ਤੇਰੇ ਗਈ ਮਗਰੋਂ ਕਹਿੰਦੀ ਨਾ ਮੈਂ ਲੀੜੇ ਪ੍ਰੈਸ ਕਰਤੇ ਨਾ ਦਾਰ ਨਹੀਂ ਤੇਰੀ।
ਚੱਲ ਚੰਗਾ ਭਾਈ ਵਧੀਆ ਹੋ ਗਿਆ, ਲੀੜੇ ਪੇਸ ਕਰਤੇ, ਵਧੀਆ ਤਿਆਰੀ ਕਰਤੀ। ਤੇ ਹੁਣ ਚੱਲ ਮੈਂ ਉਹਨਾਂ ਨੂੰ ਆਖਿਆ ਹੀ, ਉਹ ਆਖਦੀਆਂ ਕਿ ਮੁੜ ਕੇ ਕੋਈ ਸੁਨੇਹਾ ਲਾਉਣ ਨਹੀਂ ਆਈ ਤੇ ਪਤਾ ਨਹੀਂ ਤੇ ਜਾਊ ਕਿ ਨਾ ਜਾਊਗੀ।
ਹਾਂ ਇਹ ਤਾਂ ਹੋ ਜਾਂਦਾ ਗਾ ਬੇਬੇ ਅਗਲੇ ਨੂੰ।
ਤੇ ਵੀ ਸਾਨੂੰ ਤਾਂ ਐਂ ਹੋ ਗਿਆ ਵੀ ਕਿਤੇ ਤਾਂ ਸਬਜ਼ੀ ਤੇ ਨਾ ਤਿਆਰ ਹੋ ਗਈ ਹੋਵੇ ਤੇ ਵੀ ਉਹਨੇ ਢੇਰੀ ਢਾਤੀ ਹੋਵੇ ਵੀ ਮੈਂ ਤਾਂ ਜਾਂਦੀ ਨਹੀਂ। ਮੈਂ ਕਿਹਾ ਨਾ ਐਂ ਤਾਂ ਮੈਂ ਕਿਉਂ ਢੇਰੀ ਢਾਤੀ, ਐਂ ਤਾਂ ਮੈਂ ਕਿਹਾ ਮੈਨੂੰ ਕਾਹਨੂੰ ਹਟਾਉਂਦੀ ਹੈਗੀ।
ਦੇਖ ਲੈ ਬੇਬੇ, ਕਹਿੰਦੇ ਆਂਢ ਗੁਆਂਢ ਕੋਈ ਕਸਰ ਨਹੀਂ ਛੱਡਦਾ, ਸਿਰੇ ਬੰਨ ਕੇ ਦੁਖਦਾ ਇੱਕ ਸ਼ਰੀਕ। ਦੇਖ ਲੈ ਕਹਿੰਦੇ ਕਿ ਸਰਬਜੀਤ ਨਾ ਮੂਹਰੇ ਤਿਆਰ ਹੋ ਗਏ ਨਾ, ਇਹ ਤਾਂ ਮੈਨੂੰ ਕਹੀ ਜਾਂਦੇ ਆ ਕਿ ਤੂੰ ਵਗ ਚੱਲ, ਤੂੰ ਵਗ ਚੱਲ।
ਤੇਰੇ ਕੋਲ ਤਾਂ ਤੇਰੀਆਂ, ਮੇਰੇ ਕੋਲ ਮੇਰੀਆਂ। ਦੇਖ ਲੈ, ਕਹਿੰਦੇ ਹੁਣ ਕਹਿੰਦੇ ਉਹ ਨਾ ਤਿਆਰ ਹੋ ਗਈ ਹੋਵੇ।
ਨੀ ਭਾਈ ਉਹੀ ਗੱਲ ਵਾਂਗੂ ਦਰਾਣੀਆਂ ਠਾਣੀਆਂ ਤੇਰੀਆਂ ਤਾਂ ਤੈਨੂੰ ਐ ਕਹਿੰਦੀਆਂ ਵੀ ਤੂੰ ਚੱਲ, ਚੀਜ਼ਾਂ ਭਾਲਦੀਆਂ ਨੇ, ਤੇ ਮੇਰੀਆਂ ਜਠਾਣੀਆਂ ਠਾਣੀਆਂ ਮੈਨੂੰ ਕਹਿੰਦੀਆਂ ਨੇ ਵੀ ਤੂੰ ਚੱਲ।
ਹਾਂ। ਨਹੀਂ ਚੱਲ ਆਈ ਗੱਲ ਤਾਂ ਬੇਬੇ ਰਹਿ ਗਈ ਅੱਡ। ਦੇਖ ਲੈ, ਨਾਲੇ ਤੈਨੂੰ ਹਜੇ ਕਹਿੰਦੀਆਂ ਵੀ ਅਸੀਂ ਆਖਿਆ ਵੀ ਢੇਰੀ ਢਾਤੀ ਹੋਊਗੀ, ਵੀ ਸਰਬਜੀਤ ਨਾ ਤਿਆਰ ਹੋ ਗਈ ਹੋਵੇ। ਦੇਖ ਲੈ, ਨਾਲੇ ਤੈਨੂੰ ਉਂਗਲਾਂ ਲਾਈ ਜਾਂਦੀਆਂ ਨਹੀਂ, ਨਾਲੇ ਤੈਨੂੰ ਦੇਖ ਲੈ, ਤੂੰ ਮੈਨੂੰ ਕਹਿੰਦਾ ਸੀ ਵਗ ਜਾ, ਮੈਂ ਤਾਂ ਤੇਰੀ ਇੱਕ ਵੀ ਨਹੀਂ ਟਾਈਮ, ਮੈਂ ਤਾਂ ਤੈਨੂੰ ਕਹਿੰਦਾ ਬੇਬੇ ਤੂੰ ਵਗ ਜਾ।
ਹੋ ਚੱਲ ਭਾਈ ਚੰਗਾ, ਸ਼ਾਬਾਸ਼ ਏ, ਚੱਲ ਭੇਜਤਾ ਮੈਨੂੰ ਤੇ ਚੰਗਾ ਭਾਈ ਫਿਰ ਮੈਨੂੰ ਫੜਾ ਦੀ ਚੂੜੀ ਫੜਾਣਾ ਤਾਂ ਮੈਨੂੰ ਮੇਚਾ, ਤੇ ਮੈਂ ਤਾਂ ਭਾਈ ਤਿਆਰ ਹੋ ਕੇ ਤੇ ਫਿਰ ਮੈਂ ਜਾਊਂਗੀ।
ਕੋਈ ਨਾ ਬੇਬੇ, ਆ ਮੰਜੇ ਤੇ ਬਹਿ ਜਾ, ਮੈਂ ਇੱਥੇ ਆਉਣੀ ਆ, ਮੈਂ ਵੀ ਤੇਰੇ ਕੋਲ ਲੈ ਕੇ ਇੱਥੇ ਨਾ ਆਪਾਂ ਗੱਲਾਂ ਕਰ ਲਾਂਗੇ।
ਚੰਗਾ ਭਾਈ, ਲਿਆ ਫੇਰ ਚੱਕ ਕੇ ਭਾਈ ਕੋਈ ਮੇਚਾ।
ਹਾਂ, ਲਿਆਉਣੀ ਆ, ਲਿਆਉਣੀ ਆ। ਮੇਰੇ ਕੋਲ ਗਈ ਹੈਗੀ, ਮੈਂ ਲੀੜੇ ਪ੍ਰੈਸ ਕੀਤੇ ਐ, ਐ ਨਹੀਂ ਆਖਿਆ ਵੀ ਪੁੱਤ ਤੈਨੂੰ ਕੀ ਲਿਆ ਕੇ ਦੇਵਾਂ। ਹੁਣ ਦੇਖ ਲੈ ਉਧਰਲੀਆਂ ਤਾਈ ਕੀਆਂ ਨੂੰ ਦੇਖ ਕੇ ਵੀ ਤਾਈ ਦੀਆਂ ਨੂੰਹਾਂ ਨੂੰ ਕਹਿੰਦੇ ਤਾਈ ਵਰਗੀਆਂ ਲਿਆ ਕੇ ਦਿੰਦੇ ਆਪਦੇ ਨੂੰਹਾਂ ਨੂੰ ਚੂੜੀਆਂ ਚਪਟੇ, ਤੇ ਵੀ ਮੈਂ ਵੀ ਲਿਆ ਦੂੰਗੀ। ਮੈਂ ਤਾਂ ਕਹਿੰਦੀ ਹਾਂ ਬੇਬੇ ਚੱਲ ਕੱਲਾ ਨਹਾ ਕੇ ਆ ਜਾਂਦੀ, ਮੈਨੂੰ ਕਿਹੜਾ ਚੂੜੀਆਂ ਦਾ ਕੋਈ ਸਰੀਕਾ ਸੀ, ਉਹ ਆਪਦੀਆਂ ਨੂੰਹਾਂ ਲਿਆ ਕੇ ਦੇਣ ਨਾ ਦੇਣ। ਚੱਲ ਬੇਬੇ ਜੀ ਮੈਂ ਕਹਿੰਦੀ ਉਵੇਂ ਠੀਕ ਹੈ, ਪਰ ਕਹਿੰਦੇ ਬੇਬੇ ਦਾ ਆਪਦਾ ਦਿਮਾਗ ਨਹੀਂ ਕੰਮ ਕਰਿਆ। ਉਧਰ ਤਾਈ ਵਰਗੀ ਚਾਚੀ ਵਰਗੀ ਨੂੰ ਦੇਖ ਕੇ ਹੁਣ ਉਹਦਾ ਦਿਮਾਗ ਕੰਮ ਕਰਿਆ ਵੀ ਮੈਂ ਵੀ ਆਪਦੀ ਨੂੰਹ ਨੂੰ ਚੂੜੀਆਂ ਲਿਆ ਦਾਂ। ਚੱਲ ਦੇਖ ਕੇ ਤੈਨੂੰ ਪਤਾ ਲੱਗਾ ਵੀ ਲਿਆ ਦਾਂ। ਉਹ ਮੇਰੇ ਮਨ 'ਚ ਤਾਂ ਹੈ ਨਹੀਂ ਸੀ ਵੀ ਲਿਆਵੇ ਚਾਹੇ ਨਾ ਲਿਆਵੇ, ਲਿਆ ਤਾਂ ਉਦੋਂ ਚੰਗਾ, ਨਾ ਲਿਆ ਕੇ ਦੂ ਉਦੋਂ ਚੰਗਾ। ਚੱਲ ਵਧੀਆ ਨੇ ਕਹੇ ਤਾਂ ਮੈਂ ਮੇਚਾ ਫੜਾ ਦਿੰਦੀ ਹਾਂ, ਲਿਆ ਦੂ ਤਾਂ ਵਧੀਆ ਪਾ ਲਾਂਗੇ, ਨਹੀਂ ਤਾਂ ਨਹੀਂ ਸਹੀ ਭਾਈ। ਬੇਬੇ ਆਹੀ ਚੂੜੀਆਂ ਸੀਗੀਆਂ।
ਲੈ ਭਾਈ ਹੁਣ ਇਹਨਾਂ ਦਾ ਮੇਚਾ ਫੜਾਵੇਂਗੀ? ਦੂਜੀਆਂ ਤੇਰੇ ਕੋਲ ਦੇਖ ਕੀ ਸੋਹਣੀਆਂ ਕੰਗਣੀਆਂ ਪਈਆਂ ਨੇ, ਬਲਾਈ ਸੋਹਣੀਆਂ ਚੂੜੀਆਂ ਦੇਖ ਤੇਰੇ ਕੋਲੇ ਕੀ ਸੋਹਣੀਆਂ ਪਈਆਂ ਨੇ, ਤੇ ਉਹ ਫੜਾ ਦਿੰਦੀ। ਲੈ ਤੂੰ ਤਾਂ ਕੰਚ ਦੀਆਂ ਚੱਕ ਕੇ ਫੜਾਤੀਆਂ, ਆਏ ਨੀ ਪਤਾ ਇਹ ਮੈਂ ਕਿਤੇ ਝੋਲੇ ਚ ਪਾ ਲਈਆਂ, ਉੱਥੇ ਇੰਨਾ ਭੀੜ ਹੋਊਗੀ, ਇਕੱਠ ਹੋਊਗਾ, ਫੁੱਟ ਜਾਣ, ਫਿਰ ਮੈਂ ਮੇਚਾ ਦੇਖ ਕਾਹਦਾ ਦੀ ਹੁੰਦੀ।
ਬੇਬੇ ਮੇਚਾ ਤਾਂ ਚੱਲ ਕਾਹਦਾ ਦੇਂਗੀ, ਮੰਨਦੀ ਆ ਮੈਂ ਤੇਰੀ ਗੱਲ ਵੀ ਫੁੱਟ ਜਾਣਾ। ਜੇ ਮੈਂ ਤੈਨੂੰ ਕੰਗਣੀਆਂ ਫੜਾ ਦਵਾਂ, ਨਵੀਆਂ ਚੂੜੀਆਂ ਨੇਗੀਆਂ, ਆਉਣ ਜਾਣ ਚ ਪਾਉਣ ਵਾਲੀਆਂ ਮਹਿੰਗੀਆਂ, ਜੇ ਕੁਦਰਤੀ ਉਹ ਡਿੱਗ ਪਈਆਂ ਫਿਰ ਔਖਾ ਹੋ ਜਾਊਗਾ, ਤਾਂ ਕਰਕੇ ਮੈਂ ਤੈਨੂੰ ਆਹ ਫੜਾ ਦਵਾਂ।
ਚੱਲ ਭਾਈ ਇਹ ਫੜਾ ਦੇ। ਚੱਲ ਭਾਈ ਮੈਂ ਤਾਂ ਇਹਦੇ ਮੇਚ ਦੀਆਂ ਲਿਆ ਦੂੰਗੀ, ਤੇ ਨਾਲ ਫਿਰ ਤੈਨੂੰ ਲਿਆ ਦੂੰ ਭਾਈ ਦੋ ਦੇਖ ਦੋ ਦਰਜਨਾਂ, ਤੇ ਨਾਲੇ ਫਿਰ ਕੁੜੀਆਂ ਨੂੰ ਲਿਆ ਦੂੰ ਆਪਣੀਆਂ ਨੂੰ।
ਚੱਲ ਐਂ ਕਰ ਲਈ ਬੇਬੇ, ਲਿਆ ਦੀ, ਕੋਈ ਗੱਲ ਨਹੀਂ। ਜੇ ਤੂੰ ਨਹਾਉਣ ਤੇ ਜਾਏਂਗੀ ਕਹਿੰਦੇ ਲੈ ਆਈ, ਊਂ ਤਾਂ ਜਦੋਂ ਅਸੀਂ ਜਾਵਾਂਗੇ ਕਹਿੰਦੇ ਭੈਣ ਹੋਰ ਆਉਣਗੀਆਂ, ਅਸੀਂ ਉਦੋਂ ਪਵਾ ਲਿਆਉਂਦੀਆਂ।
ਪਵਾ ਤਾਂ ਲਿਆਉਂਦੀਆਂ, ਹੁਣ ਆਏ ਉਹਨੂੰ ਆਪਾਂ ਦਾ ਕਿਹੜਾ ਪੱਕਾ ਪਤਾ ਉਹਨਾਂ ਨੂੰ ਵੀ ਆਉਣਗੀਆਂ ਜਾਂ ਨਾ ਆਉਣਗੀਆਂ। ਜੇ ਨਾ ਆਈਆਂ ਆਏ ਆਖਣਗੀਆਂ ਕੁੜੀਆਂ ਵੀ ਆਪਦੀ ਨੂੰਹ ਤਾਂ ਲਿਆਤੀਆਂ, ਆਪਦੀ ਨੂੰਹ ਨੇੜੇ ਹੋ ਗਈ, ਤੇ ਵੀ ਸਾਡਾ ਕੋਈ ਬੀਬੀ ਨੂੰ ਮੋਹ ਹੀ ਨਹੀਂ, ਨਾ ਕੋਈ ਸਾਡੇ ਜਵਾਕਾਂ ਨੂੰ ਚੀਜ਼ ਲਿਆ ਕੇ ਦਿੱਤੀ, ਨਾ ਕੋਈ ਸਾਨੂੰ ਲਿਆ ਕੇ ਦਿੱਤੀ।
ਚੱਲ ਬੇਬੇ ਕੋਈ ਨਾ, ਗੱਲ ਕਰ ਫਿਰ ਮੇਰੀਆਂ ਚੂੜੀਆਂ ਤਾਂ ਬਹਾਨਾ ਹੀ ਲੈ ਲਿਆ ਇੱਕ, ਕਹਿੰਦੇ ਲਿਆ ਕੇ ਦਿੱਤਾ, ਭੈਣ ਹੋਰਾਂ ਨਹੀਂ ਦੇਣੀਆਂ ਸੀ ਚੂੜੀਆਂ ਹਨਾ।
ਨਾ ਨਾ ਬਹਾਨਾ ਤਾਂ ਭਾਈ ਕਿਉਂ ਲੈ ਲਿਆ? ਦੇਖ ਲੈ ਫਿਰ ਮੈਂ ਤਾਂ ਤੈਨੂੰ ਕੱਲੀ ਨੂੰ ਲਿਆ ਦੂੰਗੀ, ਭੈਣ ਹੋਰੀਆਂ ਨੂੰ ਭਾਈ ਫਿਰ ਤੂੰ ਲਿਆ ਦੀ।
ਨਾ ਤੂੰ ਹੀ ਲਿਆਣੀ ਬੇਬੇ, ਮੈਂ ਤਾਂ ਕੁਛ ਨਹੀਂ ਲਿਆਉਂਦੀ। ਕੀ ਪਤਾ ਕਹਿੰਦੇ ਮੇਰੇ ਭਰਜਾਈ ਤੇ ਭਰਾ ਨਾ ਆਉਣ ਜਾਂ ਭੈਣ ਵਰਗੀਆਂ ਨਾ ਆਈਆਂ, ਫਿਰ ਨਾ ਤਾਂ ਚੂੜੀਆਂ ਉਹਨਾਂ ਦੀਆਂ ਰਹਿ ਜਾਣਗੀਆਂ ਨਾ ਮੇਰੀਆਂ ਰਹਿ ਜਾਣਗੀਆਂ। ਚੱਲ ਤੂੰ ਹੀ ਲਿਆਈ ਬੇਬੇ।
ਚੱਲ ਫਿਰ ਭਾਈ ਮੈਂ ਤਾਂ ਸਾਨੂੰ ਇੱਕੋ ਜਿਹੀਆਂ ਲਿਆ ਦੂੰਗੀ, ਤੇ ਫਿਰ ਮੈਨੂੰ ਪੈਸੇ ਤਾਂ ਫਿਰ ਮੈਨੂੰ ਤੂੰ ਹੁਣ ਦੇਵੇਂਗੀ।
ਹਾਂ ਹਾਂ, ਪੈਸੇ ਤਾਂ ਬੇਬੇ ਲੈ ਜੀ, ਤੇਰੇ ਵੀ ਪਏ ਆ ਪੈਨਸ਼ਨ ਵਾਲੇ, ਕਹਿੰਦੇ ਉਹ ਮੇਰੇ ਕੋਲ ਹੀ ਪਏ ਆ ਤੇ ਮੇਰੇ ਕੋਲ ਹੀ ਪਏ, ਜਿੰਨੇ ਤੇਰਾ ਜੀ ਕਰਦਾ ਲੈ ਜੀ।
ਚੱਲ ਮੈਨੂੰ ਤਾਂ ਬਸ ਫਿਰ ਭਾਈ ਹਜ਼ਾਰ ਕੁ ਰੁਪਈਆ ਦੇ ਦੀ, ਬਾਹਲੇ ਨਹੀਂ ਮਿਲ ਜਾਂਦੀ ਉੱਥੇ ਤਾਂ ਭਾਈ ਆਏ ਨਹੀਂ ਪਤਾ ਚੋਰੀਆਂ ਹੋ ਜਾਂਦੀਆਂ ਨੇ ਬਾਹਲੀਆਂ।
ਚੰਗਾ ਚੰਗਾ ਬੇਬੇ, ਜਿੰਨੇ ਤੇਰਾ ਜੀ ਕਰਦਾ ਲੈ ਜੀ, ਤੇਰੇ ਵੀ ਪਏ ਮੇਰੇ ਕੋਲ ਵੀ ਪਏ, ਜਿੰਨੇ ਤੇਰਾ ਜੀ ਕਰੇ ਉਹਨੇ ਲੈ ਜੀ। ਵਧੀਆ ਨਾ ਹੁਣ ਨਹਾ ਕੇ ਆਈ।
ਚੰਗਾ।
ਚੱਲ ਵਧੀਆ, ਆਦੀ ਪਿੱਠ ਨਾਲੇ ਪਏ ਨੇ ਆਦੀ, ਨਾਲ ਤੈਨੂੰ ਮੈਂ ਦੇ ਦੂੰ ਆਪਦੇ ਕੋਲ। ਚੱਲ ਵਧੀਆ, ਮੈਂ ਤਾਂ ਸੀ ਮੈਂ ਕਿਹਾ ਪਤਾ ਨਹੀਂ ਕੀ ਬੋਲੂ, ਆਈ ਨਾ ਕਹਿ ਦੇ ਮੇਰੇ ਕੋਲ ਤਾਂ ਹੈ ਹੀ ਨੀ ਗੀ। ਮੈਂ ਕਿਹਾ ਕਿਤੇ ਮੁੱਕਰੀ ਨਾ ਜਾਵੇ। ਚੱਲ ਵਧੀਆ, ਕਹਿੰਦੀ ਲੈ ਜੀ ਮੇਰੇ ਕੋਲ ਤਾਂ ਪਏ ਨੇ, ਨਾਲ ਮੇਰੇ ਵਾਲੇ ਲੈ ਜੀ, ਨਾਲੇ ਕਹਿੰਦੀ ਆਪਦੇ ਵਾਲੇ। ਚੱਲ ਨਾਲੇ ਕੁੜੀਆਂ ਨੂੰ ਲਿਆ ਦੂੰ ਚੂੜੀਆਂ, ਨਾਲ ਜਵਾਕਾਂ ਨੂੰ ਖੇਡਾਂ ਲਿਆ ਦੂੰਗੀ ਤੇ ਨਾਲੇ ਇਹਨੂੰ ਲਿਆ ਦੂੰਗੀ। ਉਹ 'ਚ ਹੀ ਪਾ ਕੇ ਰੱਖ ਦਿਆਂ, ਕਿਤੇ ਫੇਰ ਨਾ ਭੁੱਲ ਜਾ ਜਾਂਦੀ।
ਚੈਨਲ ਦੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੀ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਸਾਡੇ ਚੈਨਲ ਨੂੰ ਤੁਸੀਂ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਕਰਨਾ ਨਾ ਭੁੱਲਿਆ ਕਰੋ। ਤੁਹਾਡਾ ਇੱਕ ਲਾਈਕ ਸਾਡੇ ਵਾਸਤੇ ਬਹੁਤ ਲਾਹੇਵੰਦ ਹੁੰਦਾ ਹੈ ਤੇ ਜਰੂਰ ਕਮੈਂਟ ਤੇ ਸ਼ੇਅਰ ਜਰੂਰ ਕਰਿਆ ਕਰੋ ਜੀ। ਧੰਨਵਾਦ।
ਧੰਨਵਾਦ।